ਹਲਕਾ ਕਨੌਰ ਵਿੱਚ ਤੀਆਂ ਦਾ ਮੇਲਾ ਵੱਡੇ ਪੱਧਰ ਤੇ ਮਨਾਇਆ ਗਿਆ ਤੀਆਂ ਦਾ ਇਹ ਤਿਉਹਾਰ ਅਨਾਜ ਮੰਡੀ ਦੇ ਵਿੱਚ ਬੜੇ ਹੀ ਪਿਆਰ ਅਤੇ ਸਤਿਕਾਰ ਦੇ ਨਾਲ ਮਨਾਇਆ ਗਿਆ ਇਸ ਪ੍ਰੋਗਰਾਮ ਵਿੱਚ ਭਾਜਪਾ ਦੇ ਹਲਕਾ ਕਨੌਰ ਤੋਂ ਇੰਚਾਰਜ ਵਿਕਾਸ ਸ਼ਰਮਾ ਨੇ ਵਿਸ਼ੇਸ਼ ਸਹਿਯੋਗ ਦਿੱਤਾ ਜਿਹੜੀ ਕਿ ਨੌਜਵਾਨ ਸਭਾ ਕਨੌਰ ਦੇ ਪ੍ਰਧਾਨਵੀ ਨੇ ਉਹਨਾਂ ਤੋਂ ਇਲਾਵਾ ਨਾਰਥ ਜ਼ੋਨ ਕਲਚਰਲ ਸੈਂਟਰ ਪਟਿਆਲਾ ਨੇ ਵੀ ਅਹਿਮ ਯੋਗਦਾਨ ਪਾਇਆ ਹੈ ਇਸ ਮੌਕੇ ਪਾਲਜਪਾਲੀਡਰ ਸੁਭਾਸ਼ ਸ਼ਰਮਾ ਵੀ ਪਹੁੰਚੇ ਨੇ ਇਨਚਾਰਜ ਵਿਕਾਸ ਸ਼ਰਮਾ ਨੇ ਕਿਹਾ ਹੈ ਕਿ ਪੰਜਾਬ ਦੇ ਵਿਰਸੇ ਨੂੰ ਸੰਭਾਲਣ ਲਈ ਇਹ ਮੇਲਾ ਹਰ ਸਾਲ ਕਰਵਾਇਆ ਜਾਵੇਗਾ ਪਿਛਲੇ ਸਾਲ ਵੀ ਤੀਆਂ ਦਾ ਇਹ ਮੇਲਾ ਕਰਵਾਇਆ ਗਿਆ ਸੀ ਜਿਸ ਵਿੱਚ ਵੱਖ-ਵੱਖ ਪਿੰਡਾਂ ਤੋਂ ਵੱਡੀ ਗਿਣਤੀ ਵਿੱਚ ਮਤਾਵਾ ਪੈਣਾ ਨੇ ਹਿੱਸਾ ਲਿਆ ਸੀ ਤੀਆਂ ਦੀ ਇਸ ਮੇਲੇ ਵਿੱਚ ਪੰਜਾਬ ਦੀ ਮਸ਼ਹੂਰ ਗਾਇਕਾ ਅਤੇ ਫਿਲਮ ਅਦਾਕਾਰਾ ਅਮਰ ਨੂਰੀ ਵੀ ਪਹੁੰਚੇ ਨੇ ਮੇਲੇ ਵਿੱਚ ਗਿੱਧਾ, ਚਰਖਾ ਕੱਤਣਾ, ਸੇਵੀਆਂ ਵਟਣਾ, ਲੰਬੀ ਹੀਕ ਅਤੇ ਮਹਿੰਦੀ ਆਦ ਲਗਾਉਣ ਦੇ ਮੁਕਾਬਲੇ ਵੀ ਕਰਵਾਏ ਗਏ। ਇਸ ਪ੍ਰੋਗਰਾਮ ਦੌਰਾਨ ਸਭ ਨੇ ਖੂਬ ਖੁਸ਼ੀਆਂ ਮਾਣੀਆਂ। ਇਸ ਵਿਲੇ ਭਾਜਪਾ ਆਗੂ ਸੁਭਾਸ਼ ਸ਼ਰਮਾ, ਵਿਕਾਸ ਸ਼ਰਮਾ ਅਤੇ ਮਸ਼ਹੂਰ ਗਾਇਕਾ ਤੇ ਅਦਾਕਾਰਾ ਅਮਰ ਨੂਰੀ ਨੇ ਵੀ ਆਪਣੇ ਵਿਚਾਰ ਸਾਂਝੇ ਕੀਤੇ ਨੇ ਜੋ ਅਸੀਂ ਤੁਹਾਡੇ ਨਾਲ ਵੀ ਸਾਂਝੇ ਕਰ ਰਹੇ ਹਾਂ। ਕਿਹ ਲੱਗ ਰਿਹਾ ਜੀ? ਸਾਡੇ ਸੂਬੇ ਦੇ ਮੀਤ ਪ੍ਰਧਾਨ ਉत्साਹ ਨਾਲ ਜੀਮ ਜੀ ਸੇ ਚੀਮਾ ਜੀ ਪਰ ਮੈਂ ਅੱਜ ਅਸੀਂ ਇੱਥੇ ਕਨੌਰ ਹਲਕੇ ਜਿਹੜਾ ਤੀਆਂ ਦਾ ਤਿਉਹਾਰ ਵਿਕਾਸ਼ ਸ਼ਰਮਾ ਜੀ ਔਰ ਨੌਜੋਤ ਅੱਜ ਸੱਤਵਰੋਂ ਮਨਾਇਆ ਜਾ ਰਿਹਾ ਉਹਦੇ ਸ਼ਿਰਕਤ ਕਰਨ ਲਈ ਆਏ ਆ ਬੜਾ ਹੀ ਉਤਸ਼ਾਹ ਬੜੇ ਜੋਰ ਸ਼ੋਰ ਨਾਲ ਬੜੀ ਖੁਸ਼ੀ ਉਮਾਸ ਦੇ ਨਾਲ ਤਿਉਹਾਰ ਮਨਾਇਆ ਜਾ ਰਿਹਾ ਇਹ ਪੰਜਾਬ ਦੇ ਸੱਭਿਆਚਾਰ ਦਾ ਪੰਜਾਬ ਦੇ ਵਿਰਸੇ ਦਾ ਬੜਾ ਇੱਕ ਮਹੱਤਵਪੂਰਨ ਤਿਉਹਾਰ ਹੈ ਜਿਹਨੂੰ ਸਾਡੀਆਂ ਮਾਤਾਵਾ ਪਣਾ ਬੜੇ ਚਾਹ ਦੇ ਨਾਲ ਸਾਲ ਭਾਰੂ ਕੀਤੀ ਹੈ ਮੰਨੂ ਬੜੀ ਖੁਸ਼ੀ ਹੈ ਕਿ ਵਿਕਾਸ ਲਗਾਤਾਰ ਹਰ ਸਾਲ ਇਹਨੂੰ ਇੱਕ ਵੱਡੇ ਉਤਸਵ ਦੇ ਰੂਪ ਚ ਮਨਾਉਂਦਾ ਹੈ ਪਰ ਪੂਰੇ ਕਨੌਰ ਹਰਕੇ ਦੀਆਂ ਮਾਤਾਵਾਂ ਪੈਣਾ ਨੂੰ ਖੁਸ਼ੀ ਨਾਲ ਇਸ ਤਿਹਾਰ ਨੂੰ ਮਨਾਉਂਦਾ ਮੌਕਾ ਮਿਲਦਾ ਸੁਮੈ ਨੌਜਵਾਨ ਸਭਾ ਰਜਿਸਟਰਡ ਕਨੌਰ ਨੂੰ ਤੇ ਨੌਕਿਵਨ ਕਲਚਰ ਸੈਂਟਰ ਨੂੰ ਬੜੀ ਵਧਾਈ ਦਿਨਾ ਕਿ ਉਨ੍ਹਾਂ ਨੇ ਇੱਕ ਇਟਾ ਵਧੀਆ ਮੇਲਾ ਜਣਾ ਲਗਾਇਆ ਬਹੁਤ ਆਨੰਦਦਾਇਕ ਜੋ ਸੇਵਾ ਕਰੇਗਾ ਜਨਤਾ ਦੀ ਉਹਨੂੰ ਜਨਤਾ ਦਾ ਨੁਮਾਇੰਦਾ ਬਣਨ ਦਾ ਪੂਰਾ ਹੱਕ ਹੈ ਪਰ ਆਪਕ ਨੌਰ ਹਾਲਕੇ ਹੀ ਦੇਖ ਰਹੇ ਆ ਚਾਹੇ ਉਹ ਸਮਾਪਤ ਪ੍ਰੈਜ਼ੀਡੈਂਟ ਐਮਐਲਏ ਆ ਚਾਹੇ ਪੁਰਾਣੇ ਸੀ ਸੋਏ ਮਾਫੀਆ ਰਾਜ ਤੋਂ ਸੋਏ ਲੋਕਾਂ ਦੀਆਂ ਜਿਬਾ ਕਟਣ ਤੋਂ ਸੋਏ ਲੋਕਾਂ ਦੇ ਲੁੱਟਣ ਤੋਂ ਉਹਨਾਂ ਨੇ ਕੋਈ ਕੰਮ ਨਹੀਂ ਕੀਤਾ ਇਸ ਕਰਕੇ ਹੁਣ ਮੌਕਾ ਹੈ ਕਿ ਬਿਤਾਸ ਵਰਗੇ ਨੌਜਵਾਨ ਗੁਜਾਰੂ ਜਨਤਾ ਦੀ ਸੇਵਾ ਕਰਨ ਵਾਲੇ ਵਿਅਕਤੀ ਨੂੰ ਕਨੌਰ ਦੀ ਨੁਮਾਇੰਦਗੀ ਮਿਲੇ ਕਨੌਰ ਦੀ ਵਿਧਾਨ ਸਭਾ ਪਹੁੰਚੇ ਕਾਕਿ ਜਿਹੜੇ ਹਲਕੇ ਦੇ ਏਡੇ ਲੰਬੇ ਸਮੇਂ ਦੇ ਲੰਬੀ ਮਸਲੇ ਆ ਉਹ ਹਲਕੀ ਤੇ ਜਾ ਸਕਦਾ ਮੈਂ ਤੋਂ ਤੇ ਈ ਕਹਣਾ ਚਾਹੁੰਦਾ ਕਿ ਪਿਛਲੇ ਦਿਨਾਂ ਦੇ ਵਿੱਚ ਹਲਕਾ ਘਨੌਰ ਤੇ ਇੱਕ ਬੜਾ ਵੱਡਾ ਧੱਬਾ ਲੱਗਿਆ ਸੀ ਜਦੋਂ ਸ਼ੰਭੂ ਸਾਡੇ ਕਿਸਾਨ ਭਰਾ ਜਿਹੜੇ ਧਰਨੇ ਤੇ ਬੈਠੇ ਸੀ ਉਹਨਾਂ ਦਾ ਧਰਨਾ ਜਦੋਂ ਚੁੱਕਿਆ ਗਿਆ ਤੇ ਇੱਥੋਂ ਦਾ ਜਿਹੜਾ ਨਮਾਇੰਦਾ ਹੈ ਉਹਦੇ ਤੇ ਟਰਾਲੀ ਚੋਰੀ ਤੇ ਇਲਜ਼ਾਮ ਲੱਗੇ ਸੀ ਤੇ ਅਜੇ ਤੱਕ ਉਹ ਧੱਬਾ ਹਟਾ ਹੀ ਐ ਜੋ ਜਿਹੜੇ ਲੋਕਾਂ ਤੇ ਇਸ ਤਰ੍ਹਾਂ ਦੇ ਧੱਬੇ ਲੱਗਦੇ ਆ ਉਹਨਾਂ ਤੋਂ ਸਮਾਜ ਕੋਈ ਕਿਸ ਤਰ੍ਹਾਂ ਦੀ ਉਮੀਦ ਕਰ ਸਕਦਾ ਹੈ ਕਿ ਸਾਡੇ ਲਈ ਕੁਝ ਭਲਾ ਕਰੂਗਾ ਜਾਂ ਸਾਡੇ ਇਲਾਕੇ ਦਾ ਵਿਕਾਸ ਕਰੂਗਾ ਜਿਹੜੇ ਛੋਟੀਆਂ-ਛੋਟੀਆਂ ਚੋਰੀਆਂ ਨਾਲ ਆਪਣਾ ਠਿੱਡ ਧਰਨਾ ਚਾਹੁੰਦੇ ਹੋਣ ਉਹਨਾਂ ਤੋਂ ਕਦੇ ਕੋਈ ਸਮਾਜ ਚੰਗੇ ਦੀ ਉਮੀਦ ਨਹੀਂ ਕਰ ਸਕਦਾ ਸੋ ਚੰਗੇ ਦੀ ਮੀਤ ਤੋਂ ਉਸੇ ਕੋ ਕਰ ਸਕਦੇ ਹਾਂ ਜਿਸ ਕੋ ਲੋਕ ਇਸ ਤਰ੍ਹਾਂ ਲੋਕਾਂ ਦੇ ਸਹਿਯੋਗ ਦੇ ਨਾਲ ਲੋਕਾਂ ਦੇ ਲਈ ਲੋਕਾਂ ਦੀ ਭਾਈਚਾਰਕ ਸਾਂਝ ਦੇ ਲਈ ਇਸ ਤਰ੍ਹਾਂ ਦੇ ਜਿਹੜੇ ਪ੍ਰੋਗਰਾਮ ਕਰਦੇ ਆ ਉਹੀ ਹਲਕੇ ਨੂੰ ਅੱਗੇ ਲੈ ਕੇ ਜਾ ਸਕਦੇ ਆ ਕਿਉਂਕਿ ਹਲਕਾ ਖਨੌਰ ਨੇ ਵੇਖਿਆ ਇੱਥੇ ਮੈਂ ਆਉਂਦਾ ਰਹਿਣਾ ਬੜੀ ਜਿਆਦਾ ਜ਼ਰੂਰਤਾ ਇੱਕ ਚੰਗੇ ਵਿਅਕਤੀ ਦੀ ਜੋ ਹਲਕਾ ਕਨੌਰ ਦੇ ਨੂੰ ਵਿਕਾਸ ਦੇ ਪੱਖੋਂ ਮੋਹਰੀ ਹਲਕਿਆਂ ਦੇ ਵਿੱਚ ਲੈ ਕੇ ਆ ਸਕਣ ਨੂੰ ਜਿਹੜਾ ਹੈ ਅੱਜ ਤੱਕ ਰੋਟ ਟਿਕਟ ਮਿਲ ਸਕਦੀ ਹੈ ਕਿਉਂਕਿ ਭਾਜਪਾ ਦੀ ਬੜੀ ਜ਼ਿੰਮੇਵਾਰੀ ਜਿੰਦਰੀ ਨੋਟ ਕਰੀਏ ਨਹੀਂ ਇਹਦੇ ਚ ਦੋ ਚੀਜ਼ਾਂ ਨੇ ਸਾਡੇ ਪ੍ਰੈਜ਼ੈਂਟ ਹਲਕਾ ਜਿਹੜਾ ਲੜੇ ਚੋਣ ਲੜੇ ਪ੍ਰਕਾਸ਼ ਸ਼ਰਮਾ ਜੀ ਆ ਪਾਰਟੀ ਦਾ ਜਿਹੜਾ ਸਾਡਾ ਪਾਰਲੀਮੈਂਟਰੀ ਬੋਰਡ ਹੈ ਦਿੱਲੀ ਦੇ ਵਿੱਚੋਂ ਉਸਨੇ ਫੈਸਲਾ ਕਰਨਾ ਹੁੰਦਾ ਔਰ ਬੰਦੇ ਦੀ ਕਾਬਲੀਅਤ ਨੂੰ ਵੇਖ ਕੇ ਪਾਰਟੀ ਟਿਕਟ ਦਿੰਦੀ ਹੈ ਜਿਸ ਤਰ੍ਹਾਂ ਵਿਕਾਸ ਸ਼ਰਮਾ ਜੀ ਲੱਗੇ ਹੋਏ ਆ ਇਸ ਵਿਹਾਰਕ ਤੇ ਏਰੀਏ ਦੇ ਵਿੱਚ ਜਿਸ ਤਰ੍ਹਾਂ ਅੱਜ ਪੈੜਾ ਨੂੰ ਬੱਚਿਆਂ ਨੂੰ ਇਕੱਠੇ ਕਰਕੇ ਲੋਕਾਂ ਦੇ ਵਿੱਚ ਆਮ ਉਹਨਾਂ ਦੀਆਂ ਮੁਸ਼ਕਲਾਂ ਨੂੰ ਚੁੱਕਦੇ ਆ ਮੈਨੂੰ ਉਮੀਦ ਹੈ ਕਿ ਪਾਰਟੀ ਇਹਦੇ ਸਿਰ ਤੇ ਜਰੂਰ ਹੱਥ ਰੱਖੂਗੀ ਔਰ 2027 ਦੇ ਵਿੱਚ ਪਾਰਟੀ ਦੇ ਹੱਥ ਰੱਖਣ ਤੋਂ ਬਾਅਦ ਘਨੌਰ ਦੇ ਲੋਕ ਵੀ ਇਸ ਦੇ ਸਿਰ ਤੇ ਆਪਣਾ ਹੱਥ ਰੱਖ ਕੇ ਪੰਜਾਬ ਦੀ ਵਿਧਾਨ ਸਭਾ ਚ ਇਸ ਨੂੰ ਦੇਖਣਾ ਚਾਹਾਂਗੇ ਦੇਖੋ ਤੀਆਂ ਦਾ ਪਿਆਰ ਛੱਡੀਆਂ ਪਿਆਣਾ ਦਾ ਸਾਡੀ ਮਾਤਾਵਾਂ ਦਾ ਖਾਸ ਤਿਉਹਾਰ ਹੈ ਇਹ ਪਿਛਲੇ ਸਾਲ ਵੀ ਅਸੀਂ ਝੋਤੀਆਂ ਦਾ ਮੇਲਾ ਉਹ ਕਿਨਾਰੇ ਦੇ ਵਿੱਚ ਕਰਾਇਆ ਸੀ ਇਸ ਵਾਰ ਵੀ ਸਾਡਾ ਇਹ ਪੁੱਜਾ ਝੋਤੀਆਂ ਦਾ ਮੇਲਾ ਕੀ ਵਿਰਸੇ ਨੂੰ ਸੰਭਾਲਣ ਲਈ ਜੋ ਵੀ ਉਪਰਮ ਜੋ ਵੀ ਕਦਮ ਸਾਨੂੰ ਚੁੱਕਣੇ ਪੈਣਗੇ ਉਹ ਅਸੀਂ ਹਮੇਸ਼ਾ ਹੀ ਪਿਆਰ ਰਾਂਗੇ ਅੱਜ ਦੇਖ ਰਹੇ ਹਾਂ ਕਿ ਪਿਛਲੇ ਨਾਲੋਂ ਵਾਸਪੰਦਾ ਜਾ ਰਿਹਾ ਲੱਗਦਾ 2027 ਵਿੱਚ ਵੀ ਇਹ ਜਿਹੜਾ ਸ਼ਬਦ ਆ ਪੂਰੀਦਾ ਹੋਵੇ ਇਹਨਾਂ ਦਾ ਬਹੁਤ ਅਸ਼ੀਰਵਾਦ ਹੈ ਬਹੁਤ ਅਸ਼ੀਰਵਾਦ ਰਹੂਗਾ ਬਹੁਤ ਅੱਛਾ ਮਾਹੌਲ ਹੈ ਭਰਤੀ ਜਨਤਾ ਪਾਰਟੀ ਦੇ ਹੱਕ ਚ ਮਾਹੌਲ ਹੈ ਅਸੀਂ ਪਿੰਡ-ਪਿੰਡ ਜਾ ਕੇ ਭਾਸ਼ਪਾ ਦੇ ਜੋ ਕੈਂਪ ਲਾ ਰਹੇ ਨੇ ਕੇਂਦਰ ਸਰਕਾਰ ਦੀਆਂ ਜੋ ਯੋਜਨਾਵਾਂ ਦਾ ਲਾਭ ਲੋਕਾਂ ਨੂੰ ਪਿੰਡ-ਪਿੰਡ ਬੂਥ-ਬੂਥ ਜਾ ਕੇ ਅਸੀਂ ਦੇ ਰਹੇ ਆ ਤੇ ਲੋਕਾਂ ਵੱਲੋਂ ਬੜਾ ਆਸ਼ੀਰਵਾਦ ਬੜਾ ਪਿਆਰ ਸਾਨੂੰ ਮਿਲ ਰਿਹਾ ਤੇ ਬੜਾ ਵਧੀਆ ਮਾਹੌਲ ਹੈ ਤੇ ਮੈਨੂੰ ਆਸ ਹੈ ਘਨੌਰ ਦੇ ਲੋਕ ਆਸ਼ੀਰਵਾਦ ਲੱਗਦਾ ਹੈ ਕਿ ਭਾਟੀ ਆਤਮ ਨੂੰ ਕੋਈ ਵਿਤਿਜੁਮ ਹੈ ਮਾਰੀ ਨਤੀਜੇ ਤੇ ਉਸ ਤੋਂ ਖਰਾਤ ਹੋਣੀ ਹੋਊਗੀ ਹੁਕਮ ਹੈ ਸ ਬਾਲਕਾਲ ਤੋਂ ਸਵੈ ਸੇਵਕਾਂ ਕਿ ਮੈਂ ਸੰਗਠਨ ਦਾ ਇੱਕ ਬੱਲਵਾ ਸੰਗਠਨ ਚਾਹੀਏ ਮੈਨੂੰ ਫਿਊਜ ਕਰ ਦੇ ਸੰਗਠਨ ਚਾਹੀਏ ਮੇਰੇ ਚ ਕਰੰਟ ਪਾ ਦੇ ਲਾਈਟ ਮੇਰੀ ਔਨ ਕਰ ਦੇ ਜ਼ਿੰਮੇਵਾਰੀ ਕੋਈ ਮੇਲੇ ਨਾ ਮਿਲੇ ਕੋਈ ਦਿੱਕਤ ਨਹੀਂ ਪਰ ਕਾਰਕਿਰਤਾ ਹੈਗੇ ਆ ਜੋ ਵੀ ਜ਼ਿੰਮੇਵਾਰੀ ਪਾਰਟੀ ਦੋਗੀ ਉਹ ਅਸੀਂ ਨਹੀਂ ਮੰਨ ਲਵਾਂਗੇ ਉਹਨਾਂ ਸਰੋਇ ਕਿੰਨਾ ਦੇਖਦੇ ਕਿ ਇਹਨਾਂ ਮਿਲਣ ਉਹ ਵਾਹ ਵੇਖਾ ਢੋਲ ਦੀ ਆਵਾਜ਼ ਆ ਰਹੀ ਆ ਮੇਲਾ ਹੈ ਜਿਹੜੇ ਪੰਜਾਬ ਦੇ ਵਿੱਚ ਮੇਲੇ ਸਾਡਾ ਪੰਜਾਬ ਮੇਲਿਆਂ ਨਾਲ ਮਸ਼ਹੂਰ ਆ ਤੇ ਜਦੋਂ ਜਦੋਂ ਮੇਲੇ ਲੱਗਦੇ ਆ એનર્ਜੀ ਆਉਂਦੀ ਆ ਖੁਸ਼ੀਆਂ ਆਉਂਦੀਆਂ ਨੇ ਔਰ ਜਿਹੜੇ ਆਉਂਦੇ ਆ ਤੇ ਮੇਲੇ ਕਰਕੇ ਸਾਡਾ ਪੰਜਾਬ ਜਿਹਾ ਲੱਗੇ ਜਾਂਦਾ ਸੋ ਰੌਣਕਾਂ ਵਿਚ ਆ ਕੇ ਕਿਦਾਂ ਨਿੱਦਲ ਕਰਦਾ ਹਨਾ ਵੀ ਨੱਚਣ ੱੱਪਣ ਨੂੰ ਸੋ ਬਹੁਤ ਹੀ ਲੱਗਦਾ ਹੈ ਰਵਿੰਦਰ ਸ਼ਰਮਾ ਜੀ ਸਾਡੇ ਭਾਈ ਸਾਹਿਬ ਨਾਰਥ ਜੋਨ ਕਲਚਰ ਤੋਂ ਉਹਨਾਂ ਨੇ ਸਪੈਸ਼ਲ ਇਨਵਾਈਟ ਕੀਤਾ ਤੇ ਉਹਨਾਂ ਕਰਕੇ ਮੈਂ ਆਈ ਹਾਂ ਕਿਉਂਕਿ ਉਹਨਾਂ ਨਾਲ ਸਾਡੇ ਬਿਲਕੁਲ ਘਰ ਵਰਗਾ ਸਾਡਾ ਪਰਿਵਾਰ ਦਾ ਰਿਲੇਸ਼ਨ ਹੈਗਾ ਰਵਿੰਦਰ ਸ਼ਰਮਾ ਜੀ ਦੇ ਨਾਲ ਉਹਨਾਂ ਦੇ ਘਰੋਂ ਜਰੇ ਭਾਬੀ ਜੀ ਸਾਡੇ ਉਹਨਾਂ ਕਰਕੇ ਅੱਜ ਮੈਂ ਇਹਨਾਂ ਮੇਲਿਆਂ ਦਾ ਹੁਣ ਹਿੱਸਾ ਬਣ ਰਹੀ ਆ ਮੁੜ ਕੇ ਫੇਰ ਖੁਸ਼ਾ ਦੀਆਂ ਆਈਆਂ ਨੇ ਜ਼ਿੰਦਗੀ 'ਚ ਕਿਉਂਕਿ ਉਹਨਾਂ ਨੇ ਆਪਣੇ ਭੈਣ ਨੂੰ ਹੱਥ ਤੋਂ ਫੜ ਕੇ ਅੱਗੇ ਤੱਕ ਉਸ ਕਲਾ ਦੇ ਖੇਤਰ ਵਿੱਚ ਦੁਬਾਰਾ ਲੈ ਕੇ ਆਏ ਨਿਰਵਿੰਦਰ ਸ਼ਰਮਾ ਜੀ ਸੋ ਅੱਜੋ ਵਿਕਾਸ ਸ਼ਰਮਾ ਜੀ ਤੇ ਅਰਵਿੰਦਰ ਸ਼ਰਮਾ ਜੀ ਨੇ ਉਪਰਾਲਾ ਕਰਕੇ ਇਹ ਨਾਰਥ ਜ਼ੋਨ ਕਲਚਰ ਵਾਲਿਆਂ ਨੇ ਜਿਹੜਾ ਮੇਲਾ ਕਰਵਾਇਆ ਤੇ ਬਹੁਤ ਵੱਡਾ ਹੈ ਥੈਂਕਸ ਹਾਂ ਦਾ ਪੂਰੇ ਪੰਜਾਬ ਵੱਲੋਂ ਮੈਂ ਉਹਨਾਂ ਦਾ ਥੈਂਕ ਯੂ ਕਰਦੀ ਆ ਕਿ ਉਹ ਸਾਡੇ ਕਲਚਰ ਨੂੰ ਔਰ ਸਾਡੀਆਂ ਧੀਆਂ ਭੈਣਾਂ ਨੂੰ ਖੁਸ਼ੀਆਂ ਦੇ ਰਹੇ ਨੇ ਇਸ ਮੇਲੇ ਤੇ ਰਾਹੀਂ ਸੋ ਮੈਨੂੰ ਬਹੁਤ ਚੰਗਾ ਲੱਗ ਰਿਹਾ ਥਿਆ ਲੱਗਦਾ ਹੈਗਾ ਕਿ ਅੱਜ ਕੱਲ ਬੱਚੇ ਸੋਸ਼ਲ ਮੀਡੀਆ ਨਾਲ ਜ਼ਿਆਦਾ ਜੁੜੋ ਹੋਏ ਨੇ ਪਰ ਆ ਗਾਸ਼ੀ ਨਾਲ ਜੁੜੋ ਹੋਣਾ ਲੱਗਦਾ ਹੈਗਾ ਕਿ ਇਹ ਵਿਰਾਸਤੀ ਰਿਆਸਤੀ ਗਰਾਮ ਮੇਲੇ ਨੇ ਇਹਨਾਂ ਨੂੰ ਮੁੜ ਸੁਰਜੀਤ ਕਰਨ ਦੇ ਲਈ ਵਿਕਾਸ ਲੋਕ ਕੋਲ ਲੱਗਦਾ ਹੈ ਬਿਲਕੁਲ ਬਿਲਕੁਲ ਉਹੀ ਤਾਂ ਮੈਂ ਗੱਲ ਕੀਤੀ ਹੈ ਕਿ ਇਹਨਾਂ ਦਾ ਸਿਰ ਸੇਰਾ ਜਾ ਰਿਹਾ ਵਿਕਾਸ ਸ਼ਰਮਾ ਜੀ ਛੱਡੇ ਰਵਿੰਦਰ ਸ਼ਰਮਾ ਆਪਾ ਜੀ ਤੇ ਨਾਰਥ ਟਰਨ ਕਲਚਰ ਇਹਨਾਂ ਦਾ ਸਿਰ ਤੇ ਸੇਰਾ ਜਾ ਰਿਹਾ ਕਿ ਇਹ ਮੁੜ ਕੇ ਆਪਣੀ ਵਿਰਾਸਤ ਨੂੰ ਜੋੜਾ ਕਰ ਰਹੇ ਨੇ ਤਾਂ ਕਿ ਜਿਹੜੇ ਬੱਚੇ ਵੈਸਟਰਨ ਕਲਚਰ ਵੱਲ ਔਰ ਦੇਹੂ ਦਾ ਤਰੀਕੇ ਦੇ ਗਾਣੇ ਕੱਪੜੇ ਪਾਉਂਦੇ ਨੇ ਉਹਨਾਂ ਨੂੰ ਆਪਣੀ ਵਿਰਾਸਤ ਨਾਲ ਜੋੜ ਰਹੇ ਨੇ ਵੀ ਸਾਡੇ ਪੰਜਾਬ ਦਾ ਕਲਚਰ ਕਿੰਨਾ ਸੋਹਣਾ ਹੈ ਪਹਿਰਾਵਾ ਕਿੰਨਾ ਸੋਹਣਾ ਹੈ ਔਰ ਨਾਚ ਭੰਗੜਾ ਸੰਗੀਤ ਕਿੰਨਾ ਵਧੀਆ ਹੈ ਤੇ ਮੁੜ ਕੇ ਜਿਹੜੇ ਇਹ ਮੇਲੇ ਹੁਣ ਚੱਲ ਰਹੇ ਨੇ ਪੁਰੇ ਪੰਜਾਬ ਦੇ ਵਿੱਚ ਇਹ ਸਰਾਣਾ ਯੋਗ ਆ ਤੇ ਸਾਰੇ মিডিਆ ਨੂੰ ਵੀ ਔਰ ਸਾਰੀ ਦੁਨੀਆ ਨੂੰ ਵੀ ਸਹਿਯੋਗ ਦੇਣਾ ਚਾਹੀਦਾ ਹੈ ਲੱਗਦਾ ਕਿ ਲੱਛਰ ਪਾਸ ਜਿਹੜੇ ਗਾਏ ਜਿਹੜੇ ਬੰਦ ਹੋਣੇ ਚਨੇ ਹਟਿਆ ਰਹੇ ਗਾੜਾ ਜਿਹਾ ਉਹਦੇ ਦੇਖੋ ਜੀ ਕਿੰਨੇ ਜਦੋਂ ਦੁਨੀਆ ਸ਼ੁਰੂ ਹੋਈ ਉਦੋਂ ਤੀ ਸਾਰੇ ਕੁਝ ਨਾਲ ਨਾਲ ਚੱਲਦਾ ਹੈ ਇਹ ਤਾਂ ਤੁਹਾਡੇ ਉੱਤੇ ਡਿਪੈਂਡ ਕਰਦਾ ਤੁਸੀਂ ਮਾਰਕੀਟ ਵਿੱਚ ਜਾ ਕੇ ਕਿਹੜੀ ਚੀਜ਼ ਨੂੰ ਖਰੀਦਦੇ ਹੋ ਹਰ ਚੀਜ਼ बिकਦੀ ਆ ਨਾ ਰਾਤ ਵੀ ਆ ਇੱਥੇ ਹਨੇਰਾ ਵੀ ਆ ਚਾਨਣ ਵੀ ਆ ਤੁਸੀਂ ਕਿਹਨੂੰ ਉੱਚ ਦੇਖਣਾ ਚਾਹੁੰਦੇ ਚਾਨਣ ਨੂੰ ਹਨੇਰੇ ਨੂੰ ਸੋ ਜਿੰਨੀ ਬਹੁਤ ਆ ਤੇ ਜਿਹੜੀ ਚੀਜ਼ ਦੀ ਹੋ ਜੇਗੀ ਉਹ ਚੀਜ਼ ਦਾ ਪਸਾਰਾ ਜ਼ਿਆਦਾ ਹੋ ਜੇਗਾ ਪਰ ਇੱਕ ਗੱਲ ਆ ਰੋਸ਼ਨੀ ਨੂੰ ਕਦੇ ਲੁਕੋਇਆ ਨਹੀਂ ਜਾ ਸਕਦਾ ਹਨੇਰਾ ਜਿੰਨਾ ਮਰਜੀ ਹੋ ਜਵੇ ਸੂਰਜ ਨਾ ਚੜ੍ਹਦਾ ਹੀ ਚੜ੍ਹਨਾ ਹੁੰਦਾ ਸੋ ਸਾਡੀ ਪੰਜਾਬੀਅਤ ਕੌਮ ਸਾਡਾ ਕਲਚਰ ਅਨੇ ਕੋਈ ਥੱਲਾ ਨਹੀਂ ਕਰ ਸਕਦਾ ਪਰ ਅਤਾ ਮੈਂ ਹੀ ਹਾਂ ਇੱਕੇ ਆਂਦਾ ਪਿੰਡੇ ਸੋਰਦਾ ਮੈਂ ਹੀ ਹਾਂ ਇੱਕੇ ਆਂਦਾ ਪਿੰਡੇ ਤੇ ਚੇਤੀ ਆਵਾਂ ਆ ਰਿਤੇ ਹਾਰ ਕੀਤੇ ਵਿੱਚ ਮੈਂ ਨੱਚਦੀ ਮੇਰੇ ਖੇਤਾਂ ਵਿੱਚ ਨੱਚਦੀ ਬਹਾਰ ਇਹਦੇ